ਅੱਜ ਭਗਵੰਤ ਮਾਨ ਸਾਹਿਬ ਨੇ ਸਰਕਾਰ ਵਪਾਰ ਮਿਲਣੀ ਪ੍ਰੋਗਰਾਮ ਵਿੱਚ ਹਿੱਸਾ ਲਿਆ। ਭਗਵੰਤ ਮਾਨ ਨੇ ਵੱਡੀ ਗੱਲ ਕਹੀ, ਆਓ ਸੁਣਦੇ ਹਾਂ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਅੱਜ ਪਠਾਨਕੋਟ ਵਿਖੇ ਸਰਕਾਰ ਵਪਾਰ ਮਿਲਣੀ ਪ੍ਰੋਗਰਾਮ 'ਚ ਹਿੱਸਾ ਲਿਆ, ਛੋਟੇ ਵਪਾਰੀ ਭਰਾਵਾਂ ਦੀਆਂ ਸਮੱਸਿਆਵਾਂ ਸੁਣੀਆਂ ਅਤੇ ਮੌਕੇ ਤੇ ਅਫਸਰਾਂ ਨੂੰ ਕਹਿ ਕੇ ਹੱਲ ਕਰਵਾਇਆ। ਰੰਗਲੇ ਪੰਜਾਬ ਦੀ ਸਿਰਜਣਾ ਵਿੱਚ ਉਦਯੋਗ ਅਤੇ ਵਪਾਰ ਜਗਤ ਦਾ ਅਹਿਮ ਯੋਗਦਾਨ ਹੈ ਅਤੇ ਉਹਨਾਂ ਦੀਆਂ ਮੁਸ਼ਕਲਾਂ ਦੇ ਹੱਲ ਲਈ ਅਸੀਂ ਵਚਨਬੱਧ ਹਾਂ। ਅੱਗੇ ਵੀ ਇਹ ਸਰਕਾਰ ਵਪਾਰ ਮਿਲਣੀ ਪ੍ਰੋਗਰਾਮ ਜਾਰੀ ਰਹੇਗਾ। ਸ਼ਿਰਕਤ ਕਰਨ ਲਈ ਸਾਰੇ ਵਪਾਰੀ ਭਰਾਵਾਂ ਦਾ ਦਿਲੋਂ ਧੰਨਵਾਦ। ਤੁਹਾਨੂੰ ਦੱਸ ਦਈਏ ਜੀ, ਵੱਡੀ ਖਬਰ, ਭਗਵੰਤ ਮਾਨ ਸਾਹਿਬ ਨੇ ਅੱਜ ਸਰਕਾਰ ਵਪਾਰੀ ਪ੍ਰੋਗਰਾਮ ਦੇ ਵਿੱਚ ਹਿੱਸਾ ਲਿੱਤਾ ਜੀ। ਇਸ ਦੇ ਵਿੱਚ ਸਰਕਾਰ ਤੇ ਵੱਖ-ਵੱਖ ਜੋ ਵਪਾਰੀ ਆਏ ਸੀਗੇ ਜੀ, ਕਿਉਂਕਿ ਪੰਜਾਬ ਦੇ ਵਿੱਚ ਭਗਵੰਤ ਮਾਨ ਸਾਹਿਬ ਚਾਹੁੰਦੇ ਆ ਕਿ ਇੰਡਸਟਰੀ ਲੱਗੇ, ਤਾਂ ਹੀ ਇਹ ਮਿਲਣੀ ਕੀਤੀ ਗਈ ਹੈ ਜੀ। ਭਗਵੰਤ ਮਾਨ ਸਾਹਿਬ ਨੇ ਵੱਡੀ ਗੱਲ ਕਹੀ, ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਦੱਸੋ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਜੀ, ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ। ਭਗਵੰਤ ਮਾਨ ਸਾਹਿਬ ਦੀ ਤੇ ਸਰਕਾਰ ਦੀ ਵੱਖ-ਵੱਖ ਸੇਵਾਵਾਂ ਜਿਹੜੀ ਹੁੰਦੀਆਂ, ਅਸੀਂ ਤੁਹਾਨੂੰ ਲੈ ਕੇ ਆਉਂਦੇ ਹਾਂ, ਤੁਹਾਨੂੰ ਰੂਬਰੂ ਕਰਾਉਂਦੇ ਹਾਂ ਜੀ ਹਰ ਰਿਪੋਰਟ ਦੇ ਨਾਲ। ਤੁਹਾਨੂੰ ਦੱਸ ਦਈਏ, ਭਗਵੰਤ ਮਾਨ ਸਾਹਿਬ ਨੇ ਜੋ ਹੈ ਸਰਕਾਰ ਵਪਾਰ ਮਿਲਣੀ ਪ੍ਰੋਗਰਾਮ ਵਿੱਚ ਹਿੱਸਾ ਲਿਆ ਤੇ ਖੁਸ਼ੀ ਦਾ ਪ੍ਰਗਟਾਵਾ ਕੀਤਾ। ਭਗਵੰਤ ਮਾਨ ਸਾਹਿਬ ਨੇ ਪਹਿਲੇ ਵੀ ਕਿਹਾ ਹੈ ਕਿ ਪੰਜਾਬ ਨੂੰ ਪੰਜਾਬ ਰਹਿਣ ਦੇਵੋ, ਕੈਲੀਫੋਰਨੀਆ ਨਾ ਬਣਾਓ, ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ, ਨੰਬਰ 1 ਪੰਜਾਬ ਬਣਾਉਣਾ ਹੈ ਤੇ ਇਹਦੇ ਵਿੱਚ ਇੰਡਸਟਰੀ ਦਾ ਬਹੁਤ ਵੱਡਾ ਰੋਲ ਹੈ। ਵੱਡੀ ਖਬਰ ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਅੱਜ ਪਠਾਨਕੋਟ ਵਿਖੇ ਸਰਕਾਰ ਵਪਾਰ ਮਿਲਣੀ ਪ੍ਰੋਗਰਾਮ 'ਚ ਹਿੱਸਾ ਲਿਆ, ਛੋਟੇ ਵਪਾਰੀ ਭਰਾਵਾਂ ਦੀਆਂ ਸਮੱਸਿਆਵਾਂ ਸੁਣੀਆਂ ਅਤੇ ਮੌਕੇ ਤੇ ਅਫਸਰਾਂ ਨੂੰ ਕਹਿ ਕੇ ਹੱਲ ਕਰਵਾਇਆ। ਰੰਗਲੇ ਪੰਜਾਬ ਦੀ ਸਿਰਜਣਾ ਵਿੱਚ ਉਦਯੋਗ ਅਤੇ ਵਪਾਰ ਜਗਤ ਦਾ ਅਹਿਮ ਯੋਗਦਾਨ ਹੈ ਅਤੇ ਉਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਲਈ ਅਸੀਂ ਵਚਨਬੱਧ ਹਾਂ। ਅੱਗੇ ਵੀ ਇਹ ਸਰਕਾਰ ਵਪਾਰ ਮਿਲਣੀ ਪ੍ਰੋਗਰਾਮ ਜਾਰੀ ਰਹੇਗਾ। ਸ਼ਿਰਕਤ ਕਰਨ ਲਈ ਸਾਰੇ ਵਪਾਰੀ ਭਰਾਵਾਂ ਦਾ ਦਿਲੋਂ ਧੰਨਵਾਦ। ਵੱਡੀ ਖਬਰ, ਜਿਵੇਂ ਕਿ ਤੁਹਾਨੂੰ ਦੱਸਿਆ ਹੈ ਕਿ ਸਰਕਾਰ ਨੇ ਪਠਾਨਕੋਟ ਦੇ ਵਿੱਚ ਜੋ ਹੈ ਸਰਕਾਰ ਵਪਾਰ ਮਿਲਣੀ ਪ੍ਰੋਗਰਾਮ ਕੀਤਾ, ਜਿਸ ਦੇ ਵਿੱਚ ਵੱਖਰੀ ਵੱਖ ਇੰਡਸਟਰੀ ਦੇ ਲੋਕ ਆਏ ਸੀਗੇ, ਵਪਾਰ ਜਗਤ ਦੇ ਲੋਕ ਆਏ ਸੀਗੇ, ਜਿਨ੍ਹਾਂ ਨੇ ਜੋ ਹੈ ਮੀਟਿੰਗ ਵਿੱਚ ਸ਼ਿਰਕਤ ਕੀਤੀ ਤੇ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਇੰਡਸਟਰੀ ਲਗਾਣੀ ਬਹੁਤ ਜ਼ਰੂਰੀ ਹੈ ਪੰਜਾਬ ਦੇ ਵਿੱਚ, ਤਾਂ ਹੀ ਪੰਜਾਬ 'ਚ ਪੈਸਾ ਆਵੇਗਾ, ਇੰਪਲੋਇਮੈਂਟ ਜਨਰੇਟ ਹੋਵੇਗੀ। ਵੱਡੀ ਖਬਰ ਇਹ, ਤੁਸੀਂ ਕੀ ਕਹਿੰਦੇ ਹੋ ਕਮੈਂਟਾਂ 'ਚ ਜ਼ਰੂਰ ਦੱਸੋ। ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਲਗਾਤਾਰ ਕੰਮ ਕਰ ਰਹੇ ਹੈਗੇ ਐਜੂਕੇਸ਼ਨ ਦੇ ਤਰਫ, ਸੜਕਾਂ ਬਣਦੀ ਪਈ ਹੈਗੀਆਂ, ਸਕੂਲ ਆਫ ਐਮੀਨੈਂਸ ਬਣਦੇ ਪਏ ਹੈਗੇ ਤੇ ਹੁਣ ਇੰਡਸਟਰੀ ਦੇ ਤਰਫ ਵੀ ਭਗਵੰਤ ਮਾਨ ਸਾਹਿਬ ਦਾ ਜੋ ਹੈ ਧਿਆਨ ਗਿਆ ਹੈਗਾ ਤੇ ਇਸ ਦੇ ਨਾਲ ਸਾਡਾ ਹੀ ਫਾਇਦਾ ਹੈ, ਕਿਉਂਕਿ ਪੰਜਾਬ ਦੇ ਵਿੱਚ ਇੰਡਸਟਰੀ ਲੱਗੇਗੀ, ਫਾਇਦਾ ਹੋਏਗਾ, ਪੈਸੇ ਆਣਗੇ ਤੇ ਪੰਜਾਬ ਦੇ ਵਿੱਚ ਜੋ ਹੈ ਵੱਖ-ਵੱਖ ਟੈਕਨੋਲੋਜੀ ਆਣਗੀਆਂ, ਲੋਕਾਂ ਨੂੰ ਜੋ ਹੈ ਫੋਰਨ ਨਹੀਂ ਜਾਣਾ ਪਵੇਗਾ, ਉਹਨਾਂ ਨੂੰ ਕੈਨੇਡਾ ਵਰਗੇ ਦੇਸ਼ਾਂ 'ਚ ਨਹੀਂ ਜਾਣਾ ਪਵੇਗਾ, ਇੱਥੇ ਹੀ ਉਹਨਾਂ ਨੂੰ ਬਹੁਤ ਜ਼ਿਆਦਾ ਜੌਬਸ ਮਿਲਣਗੀਆਂ। ਵੱਡੀ ਖਬਰ ਹੈਗੀ ਜੀ। ਜਾਂਦੇ ਜਾਂਦੇ ਤੁਹਾਨੂੰ ਦੱਸ ਦਈਏ, ਭਗਵੰਤ ਮਾਨ ਸਾਹਿਬ ਨੇ ਅੱਜ ਪਠਾਨਕੋਟ ਦੇ ਵਿੱਚ ਸਰਕਾਰ ਵਪਾਰ ਮਿਲਣੀ ਪ੍ਰੋਗਰਾਮ 'ਚ ਹਿੱਸਾ ਲਿਆ ਅਤੇ ਵੱਡੀ ਗੱਲ ਕਹੀ। ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਦੱਸੋ ਜੀ। Ludhiana Information ਤੋਂ thank you.